ਜਿਨ੍ਹਾਂ ਦੇ ਕਹਿੰਦੇ ਬਾਦਸ਼ਾਹ ਵੀ ਕੋਈ ਵੀ ਪ੍ਰਸ਼ਾਸਨਿਕ ਉੱਠਿਆ ਨਹੀਂ ਐਸਨਾਮ ਅਟਕੋ ਲੈਟਰ ਹੈ ਕੋਈ ਖਾਬ ਆਹ ਨਹੀਂ ਮੰਗ ਪੱਤਰ ਨਾਲ ਦਿੱਤੇ ਆ ਵੀ ਅਸੀਂ ਹੀ ਫਾਈਲ ਪਜਾਮ ਕਰਾਂਗੇ ਅਸੀਂ ਅਲਟਰਨੇਟ ਦੇ ਤਰਫੋਂ ਬਾਦਸ਼ਾਹ ਦੇ ਨਾਲ ਅਜਿਹਾ ਕਿਹਾ ਕਿ ਜਿਹੜੇ ਨਾਲ ਗੱਲ ਬਈ ਆਉਣ ਇਸ ਕਰਕੇ ਸਾਡੇ ਇਹ ਪਾਸੇ ਕੋਈ ਪ੍ਰਸ਼ਾਸਨਿਕ ਮੇਰਾ ਨਾਮ ਹੌਲਦਾਰ ਜਸਵੀਰ ਸਿੰਘ ਰਿਟਾਇਰ ਕੀ ਸਾਰਾ ਮਸਲਾ ਹੈ ਕਿ ਉਹ ਨੈਸ਼ਨਲ ਹਾਈਵੇ ਜਾਮ ਗਿਆ ਹੈ ਭਾਈ ਇਹ ਇਸ ਕਰਕੇ ਜਾਮ ਕੀਤਾ ਹੈ ਕਿ ਰਾਤ 3 ਵਜੇ ਇੱਕ ਖੌਤੀ ਬਾਬਾਵਾ ਸ਼ਿਵ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਟੀਆਂ ਵਾਂ ਸਮਝਾਨਗਾਰਦ ਦਾਸਵਾ ਜਦੋਂ ਕਿ ਅਜ ਤੋ 34 ਸਾਲ ਪਹਿਲਾਂ ਵੀ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ ਉਹਨੇ ਇਹਨੂੰ ਦਬਕਾ ਮਾਰਿਆ ਫੇਰੇ ਹਟਿਆ ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦੇ ਨਾਲ ਰਲ ਕੇ ਇਨਾ ਮੜੀਆਂ ਨੂੰ ਵੇਚ ਦਿੱਤਾ ਗਿਆ ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਕੋਲੋਂ ਦਬਾਵਲਾ ਕੀਤਾ ਗਿਆ ਵਾ ਦਬਾਵਲਾ ਕੋਈ ਨਹੀਂ ਕੀਤਾ ਗਿਆ ਤਿੰਨ ਬੰਦਿਆਂ ਦਾ ਕੋਈ ਦਬਾਵਲਾ ਨਹੀਂ ਹੁੰਦਾ ਇੱਥੇ ਪਿੰਡ ਦੀ ਸਾਰੀ ਸੰਗਤ ਆਈ ਹੈ ਅੱਜ ਇਹਦੇ ਵਿੱਚ ਨਾ ਯਾਰ ਦਬਾਵਲੇ ਪਹਿਲੀ ਗੱਲ ਤੇ ਸ਼ਮਸ਼ਾਨਘਾਟ ਦਾ ਕੋਈ ਤਬਾਵਲਾ ਨਹੀਂ ਹੋ ਸਕਦਾ ਕਿਉਂਕਿ ਜਿਹਨੇ ਤਬਾਵਲਾ ਕੀਤਾ ਉਹ 6 ਲੱਖ ਦੀ ਜਗ੍ਹਾ ਵਾ ਇਹ 60 ਲੱਖ ਦੀ ਜਗ੍ਹਾ ਵਾ 50-60 ਲੱਖ ਰੁਪਈਆ ਦੇ ਉੱਤੇ ਲੱਗਿਆ ਇਹ ਕਰਕੇ ਕੋਈ ਤਬਾਵਲਾ ਨਹੀਂ ਹੈ ਜੋ ਰਾਜਵਲੀ ਰਹਿ ਜੋ ਕੁਝ ਹੋਣਾ ਆ ਤੁਹਾਡੇ ਸਾਹਮਣੇ ਪਿੰਡ ਦੀ ਸਾਕਤ ਬੈਠੀ ਆ ਇਹਨਾਂ ਦੇ ਵਿਚਾਰ ਤੁਸੀਂ ਆਪ ਹੀ ਸੁਣ ਲਓ ਕਿਉਂਕਿ ਪੂਰੀ ਗੁੰਡਾਗਰਦੀ ਆ ਇਸ ਟਾਈਮ ਹੋ ਰਹੀ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਸੁਭਦਰ ਮੇਜਰ ਹਰਦੇਵ ਸਿੰਘ ਸੁਭਦਰ ਸਾਹਿਬ ਕੀ ਹੈ ਸਾਰਾ ਮਸਲਾ ਹੈ ਮਸਲਾ ਇਹ ਹੀ ਹੈ ਜੀ ਵੀ ਜਿਹੜਾ ਬਾਬਾ ਸ਼ੇਵ ਹੈ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹ ਤੇ ਕਬਜਾ ਕਰਦਾ ਹੈ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਵੀਡੀਓ ਸਾਹਿਬ ਮਨਜ਼ੂਰ ਕਰਦੇ ਫਿਰ ਡੀਡੀਪੀਓ ਸਾਹਿਬ ਕਰਦੇ ਫਿਰ ਡੀਸੀ ਸਾਹਿਬ ਕਰਦੇ ਫਿਰ ਡਿਪਟੀ ਡਾਇਰੈਕਟਰ ਕਰਦੇ ਉਹਦੇ ਬਾਅਦ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ ਉਹਦੇ ਬਾਅਦ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ ਇਹਨਾਂ ਦੇ ਕੋਲ ਉਹ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਉਹ ਤਿੰਨ ਜਣੇ ਨੇ ਇੱਕ ਮਧੂ ਬਾਲਾ ਇੱਕ ਸੁਖਵਿੰਦਰ ਗੌਰ ਦੇ ਦਸਕਤ ਨੇ ਤੇ ਉਹਨਾਂ ਨੇ ਇਸੇ ਮਤਾ ਜਿਹੜਾ ਉਹਦੇ ਉੱਤੇ ਜ਼ਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਹੈ ਮਨਜ਼ੂਰ ਨਹੀਂ ਪਿੰਡ ਨੂੰ ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ ਸਾਡੇ ਆਸਾਂ ਨੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸਨਸਕਾਰ ਕੀਤੇ ਐ ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਬਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ ਤੇ ਇਹਦੇ ਵਿੱਚ ਪ੍ਰਸ਼ਾਸਨ ਇਹ ਵੀ ਕਿਹਾ ਕਿ ਜਾਨੀ ਹੋਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਵਾ ਖਰਚਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਤੇ ਰਾਤ ਉਹਨਾਂ ਨੇ ਪੋਰਾ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ ਚੰਗੀਠੇ ਢਾ ਕੇ ਸੀਟਾਂ ਸਭ ਢਾ ਕੇ ਇੰਟਰਲੌਕ ਇੰਟਰਲੌਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਦੇ ਉੱਤੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਕਲੀਅਰ ਕਰ ਦਿੱਤਾ ਜਿੱਦਾਂ ਕਿ ਉੱਥੇ ਅੰਗੀਠਾ ਸਭ ਹੁੰਦਾ ਨਹੀਂ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਪੂਰੀ ਪਿੰਡ ਦੀ ਸੰਗਤ ਲੱਗੇ ਨਾਲ ਹੈ ਅਸੀਂ ਉਹ ਸਾਡਾ ਸਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਤੇ ਜੇ ਜੋ ਵੀ ਗੜਬੜ ਹੋਈ ਜੇ ਕੋਈ ਜਾਨੀ ਮਾਨੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਆਦਾ ਨਾਮ ਕੀ ਆਪਣਾ ਕਲਮਨ ਟਕੋਰ ਕਿਉਂ ਬੈਠੇ ਹੋ ਸੜਕ ਦੇ ਉੱਤੇ ਬੈਠੇ ਆ ਜੀ ਸਾਡੀਆਂ ਮੜੀਆਂ ਜਿਹੜੀਆਂ ਨੇ ਜੱਦੀ ਪੁਰਖੀ ਆ ਇਹ ਢਾਈਆਂ ਢੀਆਂ ਨੇ ਨਹੀਂ ਟੌਣੀਆਂ ਚਾਹੀਦੀਆਂ ਸਾਡੇ ਵੱਡੇ ਵੱਡੇ ਦੇ ਇੱਥੇ ਹੋਏ ਸਨ ਇੱਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨਹੀਂ ਉੱਧਰ ਕੋਈ ਪਿੰਡ ਨਹੀਂ ਮਾਨਦਾ ਹਾਂਜੀ ਤੇ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਹੀ ਕਿਹਦੇ ਵੱਲੋਂ ਢਾਈਆਂ ਗਈਆਂ ਤੇ ਕਿਹਦੇ ਵੱਲੋਂ ਕਰਜ਼ਾ ਕੀਤਾ ਗਿਆ ਇਹ ਜੀ ਹੁਣ ਸਭ ਨੂੰ ਪਤਾ ਹੀ ਆ ਪਿਆਣੇ ਜਿਹੜੇ ਦੋ ਤਿੰਨ ਜਣੇ ਨੇ ਜਿੱਨਾਂ ਨੇ ਵੇਚੀਆਂ ਜਿੰਨਾ ਟਾਈਆਂ ਨੇ ਤੇ ਜਿੰਨਾ ਸੈਂਟੀਮੀਟਰ ਹੈ ਅੱਛਾ ਤੁਸੀਂ ਆਏ ਹੋ ਇੱਥੇ ਜਾਮ ਕੀਤਾ ਹੋਇਆ ਹੈ ਨੈਸ਼ਨਲ ਹਾਈਵੇ ਕੀ ਸਾਰਾ ਮਸਲਾ ਵਾ ਤੇ ਕੀ ਇੱਥੇ ਕਾਰਵਾਈ ਕਰਦੇ ਇਹ ਪਿੰਡ ਖੋਖੜ ਫੋਦੀਆਂ ਦੀ ਪੁਰਾਣੀ ਸਮਸ਼ਾਨ ਘਾਟ ਦੇ ਸੰਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜ਼ਮੀਨ ਕਿਸੇ ਕੋਲ ਲੈ ਕੇ ਤੇ ਸਮਸ਼ਾਨ ਘਾਟ ਜਿਹੜਾ ਤਿਆਰ ਕਰਾਇਆ ਜਾ ਰਿਹਾ ਹੈ ਪਿੰਡ ਦੀ ਪਬਲਿਕ ਜਿਹੜੀ ਆ ਉਹਨਾਂ ਨੂੰ ਨਹੀਂ ਠੀਕ ਲੱਗਾ ਉਹਨਾਂ ਨੂੰ ਇਹ ਆ ਕਿ ਸਾਡਾ ਸਨਸਾਨ ਘਟ ਰਿਹਾ ਹੈ ਪੁਰਾਣਾ ਰਹਿਣਾ ਚਾਹੀਦਾ ਹੈ ਉਹਦੇ ਸਬੰਚਨਾਂ ਤਰਨਾ ਮਾਰਿਆ ਬਾਕੀ ਵੈਰੀਫਾਈ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਹੋਣਗੇ ਉਦੋਂ ਕਾਨੂੰਨੀ ਕਾਰਵਾਈ ਹੋਵੇਗੀ ਲੋਕਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ ਐਸ ਡੀ ਐਮ ਸਾਹਿਬ ਤੇ ਐਸ ਐਸ ਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਰਕਾਰ ਮਜਬੂਰੀ ਵਾ ਸਾਨੂੰ ਅੱਜ ਦਰਨਾ ਦੇਣਾ ਪਿਆ ਆਪਣੇ ਹੱਕ ਲੈਣ ਦੇ ਬਾਰੇ ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਣ ਦਾ ਸਾਰਾ ਕੁਝ ਇਹਨਾਂ ਨੂੰ ਟੇਬਲਟਾਕ ਕਰਾ ਕੇ ਜੋ ਵੀ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਫਸਰਾਂ ਦੇ ਨਾਲ ਸੰਬੰਧੂ ਪੇਸ਼ ਕਰਾ ਕੇ ਜੋ ਵੀ ਹੋਊਗਾ ਬੰਦ ਕਾਨੂੰਨੀ ਕਰਵਾਈਏ ਤੁਹਾਡੇ ਵੱਲੋਂ ਕੀ ਹੋਣ ਦਾ ਕਿਹਾ ਜਾ ਰਿਹਾ ਤੇ ਇਹੋ ਕੀ ਕਹਿ ਰਹੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦੇ ਆਂ ਕਿ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਬੰਦੇ ਨੇ ਧਰਨਾ ਖਤਮ ਹਾਂ ਕੁਝ ਕਾਂਡੇ ਨੇ ਸਲਾਹ ਕਾਂਡੇ ਨੇ ਕਮੇਟੀ ਇਹਨਾਂ ਦੀ ਵੀ ਹਾਂ ਉੱਥੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦੇਣੇ